ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal ਤੇ ਮੈਂ ਨਿਧੀ ਝਾ। ਅੱਜ ਅਸੀਂ ਗੱਲਬਾਤ ਕਰਾਂਗੇ Sukhbir Singh Badal ਨੂੰ ਤਖਤ ਸ੍ਰੀ ਪਟਨਾ ਸਾਹਿਬ ਦੇ ਵੱਲੋਂ ਤਨਖਾਹੀਆ ਕਰਾਰ ਦਿੱਤਾ ਗਿਆ ਹੈ। ਉਹ ਕਿਉਂ ਦਿੱਤਾ ਗਿਆ ਹੈ ਉਹਨਾਂ ਨੂੰ ਤਨਖਾਹੀਆ ਕਰਾਰ? ਇਸੇ ਮੁੱਦੇ ਤੇ ਗੱਲਬਾਤ ਕਰਨ ਲਈ ਅੱਜ ਮੇਰੇ ਨਾਲ ਮੇਰੇ ਸਹਿਯੋਗੀ ਲਕਸ਼ਾ ਆਨੰਦ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ Sukhbir Singh Badal ਨੂੰ ਕਿਉਂ ਤਨਖਾਹੀਆ ਕਰਾਰ ਦਿੱਤਾ ਗਿਆ ਹੈ, ਕੀ ਹੈ ਪੂਰਾ ਮੁੱਦਾ?
ਤਾਂ ਨਿਧੀ, ਇਹ ਸਾਰਾ ਮੁੱਦਾ ਜਾਣਨ ਦੇ ਲਈ ਸਾਨੂੰ ਥੋੜੀ ਜਿਹੀ ਇਹਦੀ ਪਿਛੋਕੜ ਜਾਣਨੀ ਬਹੁਤ ਜ਼ਰੂਰੀ ਹੈ। 21 ਮਈ ਨੂੰ ਪਟਨਾ ਸਾਹਿਬ ਵਿਖੇ ਇੱਕ ਮੀਟਿੰਗ ਹੋਈ ਸੀ। ਉਸ ਦੇ ਵਿੱਚ ਉੱਥੋਂ ਦੇ ਜਥੇਦਾਰ ਨੂੰ ਜਿਹੜਾ ਕਿ ਤਨਖਾਹੀਆ ਤਾਂ ਨਹੀਂ ਐਲਾਨਿਆ ਗਿਆ, ਪਰ ਉਹਨਾਂ ਨੂੰ ਕਿਹਾ ਗਿਆ ਸੀ ਤੁਹਾਡੀਆਂ ਸੇਵਾਵਾਂ ਅਸੀਂ ਮੁਕਤ ਕਰ ਰਹੇ ਹਾਂ, ਤੁਹਾਨੂੰ ਸੇਵਾਵਾਂ ਤੋਂ ਮੁਕਤ ਕਰ ਰਹੇ ਹਾਂ।
ਹੂੰ ਹੂੰ ਹੂੰ
ਤੁਹਾਨੂੰ ਉਹਨਾਂ ਦਾ ਨਾਮ ਵੀ ਦੱਸ ਦਿੰਦਾ ਮੈਂ, ਰਣਜੀਤ ਸਿੰਘ ਗੋਹਰੇ ਮਸਕੀਨ। ਇਹ ਨਾਮ ਕਾਫੀ ਚਰਚਾ ਦਾ ਵਿਸ਼ਾ ਰਿਹਾ ਹੈ।
ਹੂੰ
ਅਕਾਲੀ ਦਲ ਦੇ ਨਾਲ ਇਹ ਨਾਮ ਬਹੁਤ ਜ਼ਿਆਦਾ ਜੁੜਦਾ ਆ ਰਿਹਾ ਹੈ ਤੇ ਤਾਂ ਹੀ Sukhbir Singh Badal ਨੂੰ ਤੁਹਾਨੂੰ ਇੱਕ ਇੱਕ ਕਰਕੇ ਸਮਝਾਉਣਾ ਕਿ ਕਿਉਂ ਤਨਖਾਹੀਆ ਕਰਾਰ ਕੀਤਾ ਗਿਆ।
ਹੂੰ
21 ਮਈ ਨੂੰ ਮੀਟਿੰਗ ਹੁੰਦੀ ਹੈ, ਉਸ ਦੇ ਵਿੱਚ ਗੌਹਰੇ ਮਸਕੀਨ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਆਪਣੀ ਸੇਵਾਵਾਂ ਖਤਮ ਕਰੋ, ਤੁਹਾਨੂੰ ਅਸੀਂ ਸੇਵਾਵਾਂ ਨਹੀਂ ਸੌਂਪ ਸਕਦੇ, ਕਿਉਂਕਿ ਉਹ ਸ਼੍ਰੀ ਪਟਨਾ ਸਾਹਿਬ ਦੇ ਜਥੇਦਾਰ ਹੁੰਦੇ ਨੇ, ਉਹਨਾਂ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ ਆਪਣੀਆਂ ਸੇਵਾਵਾਂ ਤੋਂ।
ਹੂੰ ਹੂੰ
ਤੇ ਉਹਦਾ ਵਿਰੋਧ ਕਰਦੇ ਹੋਏ ਉਹਨਾਂ ਨੇ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਤੇ ਉਹਨਾਂ ਦੇ ਨਾਲ ਜਿਹੜੇ Sukhbir Singh Badal ਤੇ ਪੰਜ ਪਿਆਰੇ, ਇਹਨਾਂ ਨੇ ਮਿਲ ਕੇ ਇੱਕ ਹੁਕਮ ਜਾਰੀ ਕੀਤਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਪਟਨਾ ਸਾਹਿਬ ਨੂੰ ਇੱਕ ਹੁਕਮ ਜਾਂਦਾ ਹੈ, ਉਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਜਿਹੜੇ ਗੋਹਰੇ ਮਸਕੀਨ ਨੇ ਇਹਨਾਂ ਦੀ ਸੇਵਾਵਾਂ ਖਤਮ ਨਾ ਕੀਤੀਆਂ ਜਾਣ।
ਹੂੰ ਹੂੰ
ਤੇ ਉਹ ਕਹਿੰਦੇ ਨੇ ਕਿ ਠੀਕ ਹੈ, ਹਾਲੇ ਅਸੀਂ ਇਸ ਫੈਸਲੇ ਨੂੰ ਰੱਖ ਲੈਂਦੇ ਹਾਂ, ਪੂਰਾ ਨਹੀਂ ਕਰਦੇ ਫੈਸਲਾ, ਤੁਹਾਡੀ ਗੱਲ ਤੇ ਵੀ ਗੌਰ ਕੀਤਾ ਜਾਵੇਗਾ। ਤੇ ਉਸ ਮਾਮਲੇ ਦੇ ਵਿੱਚ ਕਾਫੀ ਜ਼ਿਆਦਾ ਬਹਿਸਬਾਜ਼ੀ ਹੁੰਦੀ ਹੈ।
ਹੂੰ
ਅਸੀਂ ਪਹਿਲਾਂ ਵੀ ਇਹ ਸਾਰੀ ਖਬਰ ਨਸ਼ਰ ਕੀਤੀ ਸੀ। ਤਾਂ ਉਸ ਦੇ ਵਿੱਚ ਕਿਹਾ ਗਿਆ ਕਿ ਇਹ ਜਿਹੜੇ ਪੰਜ ਪਿਆਰੇ ਨੇ ਉਹਨਾਂ ਦਾ ਜਿਹੜਾ ਹੁਕਮ ਹੋਇਆ ਹੈ, ਪਟਨਾ ਸਾਹਿਬ ਇਹ ਹੁਕਮ ਪਹੁੰਚਿਆ ਹੈ, ਪਟਨਾ ਸਾਹਿਬ ਵਿਖੇ ਕਿਹਾ ਗਿਆ ਕਿ ਤੁਸੀਂ ਇਹ ਵਿਰੋਧ ਕਿਉਂ ਕਰ ਰਹੇ ਹੋ, ਇਹ ਸਾਡਾ ਮਾਮਲਾ ਹੈ, ਇਹ ਸ਼੍ਰੀ ਪਟਨਾ ਸਾਹਿਬ। ਤੁਹਾਨੂੰ ਇੱਕ ਹੋਰ ਗੱਲ ਦੱਸ ਦਿੰਦਾ, ਆਡੀਅੰਸ ਨੂੰ ਵੀ ਇਹ ਗੱਲ ਦੱਸਣੀ ਜ਼ਰੂਰ ਹੈ, ਜਿਹੜੇ ਗੌਹਰੇ ਮਸਕੀਨ ਨੇ ਇਹਨਾਂ ਤੇ ਕਾਫੀ ਗੰਭੀਰ ਇਲਜ਼ਾਮ ਲੱਗਦੇ ਨੇ।
ਹੂੰ ਜੀ,
ਹਾਲਾਂਕਿ ਉਹ ਇਲਜ਼ਾਮ ਅਸੀਂ ਚਰਚਾ ਦੇ ਵਿੱਚ ਨਹੀਂ ਲਿਆ ਸਕਦੇ ਕਿਉਂਕਿ ਇਲਜ਼ਾਮ ਕਾਫੀ ਗੰਭੀਰ ਨੇ, ਇਸ ਕਰਕੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਗੰਭੀਰ ਇਲਜ਼ਾਮਾਂ ਦੇ ਚੱਲਦੇ ਉਹਨਾਂ ਨੂੰ ਲਾਂਭੇ ਕਰਨ ਦੀ ਗੱਲ ਆਖੀ ਗਈ। ਪਰ ਅਕਾਲੀ ਦਲ ਦੀ ਐਂਟਰੀ ਕਿਵੇਂ ਹੁੰਦੀ ਹੈ? ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅਕਾਲੀ ਦਲ ਇੱਕ ਜਿਹੜੀ ਕਿ Shiromani Akali Dal ਪੰਥਕ ਪਾਰਟੀ ਹੈ, ਪੰਥਕ ਪਾਰਟੀ ਹੈ ਤੇ SGPC ਵੀ ਪੰਥ ਨੂੰ ਚਲਾਉਣ ਦੇ ਲਈ SGPC ਦਾ ਨਿਰਮਾਣ ਕੀਤਾ ਗਿਆ ਸੀ, ਬਣਾਈ ਗਈ ਸੀ।
ਪੰਥਕ ਪਾਰਟੀ ਹੈ, ਜੀ ਜੀ। ਹੂੰ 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 ਹੂੰ
ਤਾਂ SGPC ਤੇ Jathedar Kuldeep Singh Gargaj ਤੇ ਦੂਜੇ ਪਾਸੇ ਆਪਣੇ Sukhbir Singh Badal, ਇਹਨਾਂ ਦੇ ਵੱਲੋਂ ਸਾਰੀ ਜਿਹੜੀ ਗੱਲ ਹੈ ਉੱਥੇ ਸ਼੍ਰੀ ਪਟਨਾ ਸਾਹਿਬ ਵਿਖੇ ਭੇਜੀ ਗਈ।
ਬਾਦਲ।
ਉਹਨਾਂ ਨੇ ਕਿਹਾ ਕਿ ਤਲਬ ਕਰਦੇ ਹਾਂ ਤੁਹਾਨੂੰ, Sukhbir Singh Badal, ਉਹਨਾਂ ਦੇ ਨਾਲ ਹੋਰ ਵੀ ਕਈ ਜਿਹੜੇ ਉਹਨਾਂ ਦੇ ਸਾਥੀ ਸਨ, ਉਹਨਾਂ ਨੂੰ ਤਲਬ ਕੀਤਾ ਗਿਆ।
ਹੂੰ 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 ਹੂੰ
Sukhbir Singh Badal ਨੇ ਇਸ ਤਲਬ ਕੀਤੇ ਹੋਏ ਬਿਆਨ ਨੂੰ ਉਹਨਾਂ ਨੇ ਕਿਹਾ ਵੀ ਨਹੀਂ ਕਿ ਮੈਂ ਜਾਵਾਂਗਾ, ਨਹੀਂ ਜਾਵਾਂਗਾ ਜਾਂ ਮੈਨੂੰ ਕੋਈ ਪ੍ਰੋਬਲਮਸ ਚੱਲ ਰਹੀਆਂ ਨੇ। ਜਿਵੇਂ ਕਿ ਪਿਛਲੀ ਵਾਰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਤਲਬ ਕੀਤਾ ਗਿਆ ਸੀ, ਉਸ ਵੇਲੇ ਉਹਨਾਂ ਤੇ ਹਮਲਾ ਵੀ ਹੋਇਆ, ਨਰਾਇਣ ਸਿੰਘ ਚੌੜਾ ਦੇ ਵੱਲੋਂ ਹਮਲਾ ਕੀਤਾ ਗਿਆ ਸੀ।
ਹੂੰ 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 ਹੂੰ
ਪਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਦੀ ਗਲਤੀ ਇਹ ਹੈ ਕਿ ਉਹਨਾਂ ਨੂੰ ਪਟਨਾ ਸਾਹਿਬ ਨੂੰ ਜਵਾਬ ਦੇਣਾ ਚਾਹੀਦਾ ਸੀ, ਜਿਹੜਾ ਕਿ ਜਵਾਬ ਨਹੀਂ ਦਿੱਤਾ ਗਿਆ। ਫਿਰ ਐਂਟਰੀ ਹੁੰਦੀ ਹੈ SGPC ਮੈਂਬਰ ਤੇ SGPC ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਦੀ।
ਹਰਜਿੰਦਰ ਸਿੰਘ ਧਾਮੀ ਉੱਥੇ ਕਾਲ ਕਰਕੇ 15 ਤੋਂ 20 ਦਿਨ ਦਾ ਹੋਰ ਸਮਾਂ ਮੰਗਦੇ ਨੇ ਸੁਖਬੀਰ ਬਾਦਲ ਦੇ ਲਈ, ਪਰ ਜਿਵੇਂ ਕਿ ਲੁਧਿਆਣਾ ਵੈਸਟ ਦੀਆਂ ਇਲੈਕਸ਼ਨਾਂ ਚੱਲਦੀਆਂ ਪਈਆਂ ਸੀ, ਹੋ ਸਕਦਾ ਹੈ ਸੁਖਬੀਰ ਬਾਦਲ ਉਸ ਕਰਕੇ ਨਾ ਗਏ ਹੋਣ।
ਹੂੰ ਹੂੰ ਹੂੰ
ਪਰ ਇੱਕ ਪਾਸੇ ਇਲੈਕਸ਼ਨ ਤੇ ਦੂਜੇ ਪਾਸੇ ਪੰਥ, ਹਮੇਸ਼ਾ ਪੰਥ ਉੱਤੇ ਰੱਖਣਾ ਚਾਹੀਦਾ ਹੈ, ਇਹ ਸਾਡੀ ਸੋਚ ਹੈ, ਇਹ ਖਾਲਸੇ ਦੀ ਸੋਚ ਹੈ। ਤਾਂ Sukhbir Singh Badal ਨੂੰ ਜਿਵੇਂ ਹੀ ਤਲਬ ਕੀਤਾ ਗਿਆ, ਸੁਖਬੀਰ ਬਾਦਲ ਨਹੀਂ ਜਾਂਦੇ, ਤਾਂ ਅੱਜ ਹੁਣ Sukhbir Singh Badal ਨੂੰ ਤਨਖਾਹੀਆ ਕਰਾਰ ਦਿੱਤਾ ਗਿਆ।
ਹੂੰ
ਪਰ ਹੁਣ ਆਡੀਅੰਸ ਦੇ ਮਨ 'ਚ ਸਵਾਲ ਆਵੇਗਾ ਕਿ ਕੁਲਦੀਪ ਸਿੰਘ ਗੜਗੱਜ ਤੇ ਉਹਨਾਂ ਦੇ ਨਾਲ ਜਿਹੜੇ ਟੋਹਣ ਸੀਗੇ ਉਹਨਾਂ ਦਾ ਕਿਉਂ ਵਿਰੋਧ ਨਹੀਂ ਹੋਇਆ, ਉਹਨਾਂ ਨੂੰ ਤਨਖਾਹੀਆ ਕਿਉਂ ਨਹੀਂ ਕਰਾਰ ਕੀਤਾ ਗਿਆ? ਕਿਉਂਕਿ ਉਹ ਸ਼੍ਰੀ ਪਟਨਾ ਸਾਹਿਬ ਦੇ ਜਿਹੜੇ ਪੰਜ ਸਿੰਘ ਸਾਹਿਬਾਨ ਸਨ ਉਹਨਾਂ ਦੇ ਹੱਥ ਦੇ ਵਿੱਚ ਇਹ ਸਜ਼ਾ ਲਾਉਣੀ ਨਹੀਂ ਹੈ, ਕਿਉਂਕਿ ਉਹ ਵੀ ਜਥੇਦਾਰ ਨੇ, ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਭਾਵੇਂ, ਪਰ ਜਥੇਦਾਰ ਨੇ।
ਹੂੰ ਹੂੰ
ਤਾਂ ਦੂਜੇ ਪਾਸੇ ਜੇ ਗੱਲ ਕਰੀਏ ਟੋਹਣਾ ਦੀ, ਟੋਹਣਾ ਵੀ ਜਿਹੜੇ ਕਿ ਕਾਫੀ ਵੱਡੇ ਅਕਾਲੀ ਆਗੂ ਮੰਨੇ ਜਾਂਦੇ ਨੇ, ਸਿੱਖ ਆਗੂ ਮੰਨੇ ਜਾਂਦੇ ਨੇ।
ਹੂੰ
ਪਰ ਤੁਹਾਨੂੰ ਇੱਕ ਜਾਣਕਾਰੀ ਦੱਸ ਦਿੰਦੇ ਹਾਂ, ਜਾਣਕਾਰੀ ਅਨੁਸਾਰ ਤਖਤ ਸ੍ਰੀ ਪਟਨਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਗੌਹਰੇ ਮਸਕੀਨ, ਇਹ ਬਾਰ-ਬਾਰ ਨਾਮ ਮੈਂ ਇਸ ਲਈ ਬੋਲ ਰਿਹਾ ਕਿਉਂਕਿ ਤੁਸੀਂ ਨੋਟ ਕਰ ਲਓ, ਜੇ ਤੁਸੀਂ ਇਹਨਾਂ ਦਾ ਨਾਮ ਸਰਚ ਕਰੋਗੇ ਤਾਂ Shiromani Akali Dal ਦੇ ਨਾਲ ਕਿਤੇ ਨਾ ਕਿਤੇ ਇਹਨਾਂ ਦੇ ਤਾਰ ਜੁੜਦੇ ਹੋਏ ਨਜ਼ਰ ਆ ਰਹੇ ਨੇ।
ਹੂੰ ਜੁੜਦਾ ਹੈ ਜੀ।
ਇਸੇ ਕਰਕੇ ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਕੀਤਾ ਗਿਆ ਹੈ। ਹੁਣ ਤਨਖਾਹੀਆ ਕਰਾਰ ਹੋਣ ਤੋਂ ਬਾਅਦ ਉਹਨਾਂ ਨੂੰ ਸਜ਼ਾ ਵੀ ਸੁਣਾਈ ਜਾ ਸਕਦੀ ਹੈ। ਤਨਖਾਹੀਆ ਕਰਾਰ ਹੋਣ ਵੇਲੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਵੀ ਉਹਨਾਂ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਸੀ, ਪਰ ਜਿਸ ਵੇਲੇ ਤਨਖਾਹੀਆ ਕਰਾਰ ਦਿੱਤਾ ਗਿਆ ਉਹਨਾਂ ਨੂੰ ਸਜ਼ਾ ਲਗਾਈ ਗਈ, ਉਹ ਦਰਬਾਰ ਦੇ ਬਾਹਰ ਬੈਠਣਗੇ, ਭਾਂਡੇ ਮਾਂਜਣਗੇ।
ਹੂੰ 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 ਹੂੰ
ਪਰ ਦਰਬਾਰ ਦੇ ਬਾਹਰ ਜਦ ਬੈਠੇ ਸੀ ਤਾਂ ਉਸ ਵੇਲੇ ਉਹਨਾਂ ਤੇ ਨਰਾਇਣ ਸਿੰਘ ਚੌੜਾ ਦੇ ਵੱਲੋਂ ਹਮਲਾ ਵੀ ਕੀਤਾ ਗਿਆ।
ਹਮਲਾ।
ਨਰਾਇਣ ਸਿੰਘ ਚੌੜਾ ਉਹੀ ਹੈ ਜੋ ਕਿਸੇ ਵੇਲੇ ਅਕਾਲੀ ਦਲ ਦਾ ਪੱਖ ਪੂਰਦੇ ਹੁੰਦੇ ਸਨ, ਪਰ ਬਾਅਦ ਦੇ ਵਿੱਚ ਬਾਗੀ ਹੋ ਗਏ।
ਹੂੰ
Shiromani Akali Dal ਅੰਮ੍ਰਿਤਸਰ ਦੇ ਨਾਲ ਵੀ ਜੁੜੇ ਹੋਏ ਉਹ, ਉਹਨਾਂ ਦੇ ਵੱਲੋਂ ਗੋਲੀ ਚਲਾਈ ਗਈ। ਹਾਲਾਂਕਿ ਸੁਖਬੀਰ ਬਾਦਲ ਦੇ ਗੋਲੀ ਵੱਜੀ ਨਹੀਂ, ਉੱਥੇ ਮੌਜੂਦ ਸਿਵਲ ਦੇ ਵਿੱਚ ਜਿਹੜੇ ਪੁਲਿਸ ਅਧਿਕਾਰੀ ਸਨ ਉਹਨਾਂ ਨੇ ਬਚਾ ਲਿਆ ਗਿਆ। ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਹੈ ਕਿ ਜੇਕਰ ਤਨਖਾਹੀਆ ਹੁਣ Sukhbir Singh Badal ਨੂੰ ਐਲਾਨਿਆ ਗਿਆ ਤਾਂ ਉਹਨਾਂ ਨੂੰ ਸਜ਼ਾ ਵੀ ਸੁਣਾਈ ਜਾ ਸਕਦੀ ਹੈ।
ਹੂੰ
ਜੀ ਨਿਧੀ
ਕਈ ਸਾਰੀ ਬੇਅਦਬੀ ਦੇ ਮਾਮਲੇ ਪੰਜਾਬ ਤੋਂ ਸਾਹਮਣੇ ਆ ਰਹੇ ਨੇ ਤੇ ਸੁਖਬੀਰ ਬਾਦਲ ਦੀ ਜਦੋਂ ਸਰਕਾਰ ਸੀ, Shiromani Akali Dal ਦੀ ਜਦੋਂ ਸਰਕਾਰ ਸੀ, ਉਸ ਵੇਲੇ ਕਾਫੀ ਸਾਰੇ ਮਾਮਲੇ ਸਾਹਮਣੇ ਆਏ ਸੀ ਬੇਅਦਬੀ ਦੇ।
ਜੀ ਜੀ
ਤੇ ਹੁਣ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਕਹੀ ਜਾ ਰਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ ਵਿਸ਼ੇਸ਼ ਇਜਲਾਸ ਬੁਲਾਇਆ ਗਿਆ ਹੈ 10 ਤੋਂ 11 ਜੁਲਾਈ ਨੂੰ, ਉਹਦੇ ਵਿੱਚ ਫੈਸਲਾ ਲਿਆ ਜਾ ਸਕਦਾ ਹੈ, ਬੇਅਦਬੀ ਨੂੰ ਲੈ ਕੇ ਕਾਨੂੰਨ ਪਾਸ ਹੋ ਸਕਦਾ ਹੈ। ਤੁਹਾਨੂੰ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਤਾਂ Shiromani Akali Dal, ਜਿਸ ਵੇਲੇ Shiromani Akali Dal ਦੀ ਸਰਕਾਰ ਸੀ ਉਸ ਵੇਲੇ ਬਹਿਬਲ ਕਲਾਂ ਗੋਲੀ ਕਾਂਡ ਹੁੰਦਾ ਹੈ 2015 ਨੂੰ, ਮੈਂ ਆਡੀਅੰਸ ਨੂੰ ਦੱਸ ਦਿੰਦਾ।
ਹੂੰ
ਉਸ ਦੇ ਵਿੱਚ ਗੋਲੀਆਂ ਚੱਲਦੀਆਂ ਨੇ ਕਈ, ਕਿਉਂਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਅੰਗ ਸਨ ਉਹਨਾਂ ਨੂੰ ਪਾੜ ਕੇ ਗੁੰਮਸ਼ੁਦਗੀ ਦੇ ਪੋਸਟਰ ਲਗਾਏ ਜਾਂਦੇ ਨੇ, ਬਹੁਤ ਹੀ ਜ਼ਿਆਦਾ ਬੇਅਦਬੀ ਕੀਤੀ ਜਾਂਦੀ ਹੈ।
ਹੂੰ ਹੂੰ ਜੀ।
ਪਰ ਉਸ ਨੂੰ ਲੈ ਕੇ ਹੁਣ ਤੋਂ ਲੈ ਕੇ ਭਾਵੇਂ ਅਕਾਲੀ ਦਲ ਦੀ ਸਰਕਾਰ ਹੋਵੇ, ਕਾਂਗਰਸ ਦੀ ਸਰਕਾਰ ਹੋਵੇ, ਆਮ ਆਦਮੀ ਪਾਰਟੀ ਸਰਕਾਰ ਹੋਵੇ, ਆਮ ਆਦਮੀ ਪਾਰਟੀ ਨੇ ਹੁਣੇ ਫੈਸਲਾ ਲਿਆ ਹੈ, ਪਰ ਪਿਛਲੇ 3 ਸਾਲਾਂ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਬੇਅਦਬੀ ਤੇ ਕੋਈ ਵੀ ਨਾ ਹੀ ਇਜਲਾਸ ਬੁਲਾਇਆ ਗਿਆ ਤੇ ਨਾ ਹੀ ਕੋਈ ਕਾਨੂੰਨ ਬਣਾਉਣ ਦੀ ਗੱਲ ਕਹੀ ਗਈ।
ਹੂੰ
ਤਾਂ ਹੁਣ ਕਾਨੂੰਨ ਵੀ ਬਣਾਇਆ ਜਾ ਰਿਹਾ, ਸ਼ਲਾਘਾਯੋਗ ਕਦਮ ਹੈ।
ਹੂੰ
ਆਮ ਆਦਮੀ ਪਾਰਟੀ ਜ਼ਰੂਰ ਇਹ ਕਾਨੂੰਨ ਬਣਾਵੇ, ਕਿਉਂਕਿ ਹਮੇਸ਼ਾ ਇਹ ਹੁੰਦਾ ਹੈ, ਬੇਅਦਬੀ ਹੁੰਦੀ ਹੈ, ਬੇਅਦਬੀ ਦੇ ਜਿਹੜੇ ਦੋਸ਼ੀ ਹੁੰਦੇ ਨੇ ਆਪਣੇ ਆਪ ਨੂੰ ਅਦਾਲਤ ਦੇ ਵਿੱਚ ਮਾਨਸਿਕ ਰੋਗੀ ਦੱਸ ਕੇ ਬੜੀ ਹੀ ਚਲਾਕੀ ਦੇ ਨਾਲ ਨਿਕਲ ਜਾਂਦੇ ਨੇ, ਉਹਨਾਂ ਨੂੰ ਸਜ਼ਾ ਨਹੀਂ ਹੁੰਦੀ। ਤਾਂ ਇਹ ਜਿਹੜਾ ਕਾਨੂੰਨ ਬਣ ਰਿਹਾ, ਇਹ ਬਹੁਤ ਸ਼ਲਾਘਾਪੂਰਵ ਹੈ ਕਿ ਕਾਨੂੰਨ ਬਣਨਾ ਚਾਹੀਦਾ ਹੈ।
ਕਾਨੂੰਨ
ਕੋਈ ਵੀ ਬੇਅਦਬੀ ਕਰੇ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਹੀਂ, ਹਰ ਇੱਕ ਧਰਮ ਦੇ ਵਿੱਚ, ਹਿੰਦੂ ਧਰਮ ਹੋਵੇ, ਮੁਸਲਿਮ ਧਰਮ ਹੋਵੇ, ਕਿਉਂਕਿ ਹਰ ਧਰਮ ਦੇ ਵਿੱਚ ਬੇਅਦਬੀਆਂ ਹੁੰਦੀਆਂ ਨੇ। ਇਕੱਲੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਮਾਮਲੇ ਸਾਹਮਣੇ ਨਹੀਂ ਆਉਂਦੇ।
ਹੂੰ ਹੂੰ
ਮੰਦਰ ਦੇ ਨਾਲ ਨਾਲ ਚਰਚ ਦੇ ਵਿੱਚ ਵੀ ਭੰਨਤੋੜ ਹੋਈ ਹੈ, ਮੰਦਰ ਦੇ ਵਿੱਚ ਮੂਰਤੀਆਂ ਖੰਡਿਤ ਕੀਤੀਆਂ ਗਈਆਂ ਨੇ। ਜੇਕਰ ਤੁਸੀਂ ਦਰਿਆਵਾਂ ਤੇ ਜਾ ਕੇ ਦੇਖੋਗੇ, ਉੱਥੇ ਵੀ ਮੂਰਤੀ ਪੂਜਨ ਹੁੰਦਾ ਹੈ, ਮੂਰਤੀਆਂ ਨੂੰ ਸਿੱਟਿਆ ਜਾਂਦਾ ਹੈ, ਕਿਸ ਤਰੀਕੇ ਦੇ ਨਾਲ ਬੇਅਦਬੀਆਂ ਹੁੰਦੀਆਂ ਨੇ, ਤੇ ਉਸ ਨੂੰ ਲੈ ਕੇ ਕਾਨੂੰਨ ਬਣਨਾ ਚਾਹੀਦਾ ਤੇ ਬਹੁਤ ਹੀ ਵਧੀਆ ਇਹ ਸ਼ਲਾਘਾਯੋਗ ਕਦਮ ਹੈ ਆਮ ਆਦਮੀ ਪਾਰਟੀ ਦਾ।
ਹੂੰ ਪਹਿਲੀ ਵਾਰੀ ਨਹੀਂ ਬਣ ਰਿਹਾ ਕਾਨੂੰਨ, ਪਹਿਲਾਂ ਵੀ ਕੋਸ਼ਿਸ਼ ਕੀਤੀ ਗਈ ਸੀ ਬੇਅਦਬੀ ਨੂੰ ਲੈ ਕੇ ਕਾਨੂੰਨ ਬਣਾਉਣ ਦੀ।
ਜੀ।
ਇਹਦੇ 'ਚ ਸਜ਼ਾ ਵੀ ਰੱਖਿਆ ਗਿਆ ਸੀ ਕਿ ਮੌਤ ਦੀ ਸਜ਼ਾ ਵੀ ਸੀ, ਇਹਦੇ 'ਚ ਉਮਰ ਕੈਦ ਦੀ ਵੀ ਸਜ਼ਾ ਰੱਖੀ ਗਈ ਸੀ, ਪਰ ਇਹ ਕੇਂਦਰ ਦੇ ਵੱਲੋਂ ਪਾਸ ਨਹੀਂ ਕੀਤਾ ਜਾਂਦਾ। ਕਿਤੇ ਨਾ ਕਿਤੇ ਕੇਂਦਰ ਦੇ ਵਿੱਚ ਜਾ ਕੇ ਅੜ ਜਾਂਦਾ ਹੈ ਕਾਨੂੰਨ।
ਤਾਂ ਇੱਕ ਹੁੰਦਾ ਆ ਸਟੇਟ ਕਾਨੂੰਨ, ਇੱਕ ਹੁੰਦਾ ਆ ਨੈਸ਼ਨਲ।
ਹੂੰ ਹੂੰ
ਜਿਹੜਾ ਨੈਸ਼ਨਲ ਲੈਵਲ ਤੇ ਕਾਨੂੰਨ ਤੈਅ ਕੀਤਾ ਜਾਂਦਾ, ਉਹ ਕੇਂਦਰ ਦੀ ਸਰਕਾਰ ਦੇ ਵੱਲੋਂ ਤੈਅ ਕੀਤਾ ਜਾਂਦਾ, ਓਬਵੀਅਸ ਜੀ ਗੱਲ ਹੈ।
ਜੀ
ਤਾਂ ਉੱਥੇ ਜ਼ਰੂਰ ਇਹ ਚਰਚਾ ਚੱਲੀ ਸੀ, ਪਰ ਪੰਜਾਬ ਸਰਕਾਰ ਜਿੱਥੇ ਬੇਅਦਬੀ ਹੋਈ, ਬਹਿਬਲ ਕਲਾਂ ਗੋਲੀकांਡ ਹੋਇਆ, ਉੱਥੇ ਚਰਚਾ ਨਹੀਂ ਹੋਈ, ਨਾ ਅਕਾਲੀਆਂ ਦੇ ਵੱਲੋਂ ਇਹ ਚਰਚਾ ਕੀਤੀ ਗਈ।
ਹੂੰ ਹੂੰ
ਹਾਲਾਂਕਿ ਕੈਮਰੇ ਦੇ ਅੱਗੇ ਬਿਆਨਬਾਜ਼ੀ ਹਰੇਕ ਕੋਈ ਕਰਦਾ ਹੈ, ਪਰ ਇਜਲਾਸ ਸਪੈਸ਼ਲ ਸੱਦਣਾ ਤੇ ਸਿਰਫ ਇਸੇ ਕਾਨੂੰਨ ਦੇ ਉੱਤੇ ਇਹ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ ਤੇ ਬਹੁਤ ਹੀ ਸ਼ਲਾਘਾਯੋਗ ਹੈ।
ਹੂੰ
ਮੰਨਣਾ ਇਹ ਹੋਵੇਗਾ ਤੇ ਲੋਕਾਂ ਨੂੰ ਵੀ ਇਹਦੀ ਜਿਹੜੀ ਕਿ ਕਾਫੀ ਜ਼ਿਆਦਾ ਸ਼ਲਾਘਾ ਕਰਨੀ ਚਾਹੀਦੀ ਹੈ ਕਿ ਕੋਈ ਸਰਕਾਰ ਆਈ ਹੈ ਜਿਸਨੇ ਇਸ ਕਾਨੂੰਨ ਨੂੰ ਬਣਾਉਣ ਬਾਰੇ ਵਿਧਾਨ ਸਭਾ ਦੇ ਵਿੱਚ ਗੱਲ ਕਰੇਗੀ। ਵਿਧਾਨ ਸਭਾ ਦੇ ਅੰਦਰ ਇੱਕ ਹੁੰਦਾ ਹੈ ਕੈਮਰੇ ਦੇ ਅੱਗੇ ਗੱਲ ਕਰਨੀ ਜਾਂ ਫਿਰ ਲੋਕ ਸਭਾ ਦੇ ਵਿੱਚ ਜਾ ਕੇ ਭਾਸ਼ਣ ਦੇ ਦੇਣਾ, ਪਰ ਇੱਕ ਪੂਰਾ ਇਜਲਾਸ ਹੀ ਸਿਰਫ ਇਸ ਕਾਨੂੰਨ ਤੇ ਬੁਲਾਉਣਾ, ਇਸ ਮੁੱਦੇ ਤੇ ਬੁਲਾਉਣਾ, ਉਹ ਵੱਡੀ ਗੱਲ।
ਹੂੰ ਜੀ ਹੂੰ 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 Shiromani Akali Dal ਪੰਥਕ ਪਾਰਟੀ ਕਹੀ ਜਾਂਦੀ ਸੀ, ਹੁਣ ਦੋ ਵਾਰੀ Shiromani Akali Dal ਦੇ ਪ੍ਰਧਾਨ Sukhbir Singh Badal ਨੂੰ ਤਨਖਾਹੀਆ ਕਰਾਰ ਦੇ ਦਿੱਤਾ ਗਿਆ।
ਜੀ ਜੀ
ਹੁਣ ਤੁਹਾਨੂੰ ਨਹੀਂ ਲੱਗਦਾ ਕਿ 2027 ਦੇ ਵਿੱਚ ਜਿਹੜੇ ਇਲੈਕਸ਼ਨ ਆਉਣੇ ਨੇ, ਇਹਦੇ 'ਚ Shiromani Akali Dal ਦੀ ਛਵੀ ਨੂੰ ਕਾਫੀ ਨੁਕਸਾਨ ਹੋਇਆ ਵਾ ਇਸ ਕਰਕੇ?
ਜੀ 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 ਬਿਲਕੁਲ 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 ਤੁਸੀਂ ਸਹੀ ਕਹਿ ਰਹੇ ਹੋ, ਇਹ ਬਿਲਕੁਲ ਨੁਕਸਾਨ ਪਹੁੰਚ ਸਕਦਾ ਹੈ। ਹਾਲਾਂਕਿ ਹਲੇ ਵਿਧਾਨ ਸਭਾ ਇਲੈਕਸ਼ਨਸ ਨੂੰ ਕਾਫੀ ਸਮਾਂ ਹੈ, ਹਰੇਕ ਦਿਨ ਨਵਾਂ ਪਹਿਲੂ ਨਿਕਲ ਕੇ ਆਉਂਦਾ ਹੈ ਹਰੇਕ ਮੁੱਦੇ ਦਾ। ਕਿਹਾ ਜਾ ਸਕਦਾ ਹੈ ਕਿ ਇੱਕ ਪਾਸੇ ਤਾਂ ਬਿਕਰਮ ਮਜੀਠੀਆ ਜੋ ਕਿ ਜੇਲ੍ਹ ਦੇ ਵਿੱਚ ਇਸ ਵੇਲੇ ਉਹਨਾਂ ਤੇ ਇਨਕੁਆਰੀ ਚੱਲ ਰਹੀ ਹੈ, ਵਿਜੀਲੈਂਸ ਦੇ ਵੱਲੋਂ ਇਨਕੁਆਰੀ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ 7 ਦਿਨਾਂ ਦਾ ਰਿਮਾਂਡ ਮਿਲਿਆ, ਫਿਰ 4 ਦਿਨਾਂ ਦਾ ਹੁਣ ਰਿਮਾਂਡ ਮਿਲਿਆ, 8 ਜੁਲਾਈ ਨੂੰ ਹੁਣ ਤੀਜੀ ਵਾਰ ਪੇਸ਼ੀ ਹੋਵੇਗੀ।
ਹੂੰ ਹੂੰ
ਪਰ ਵੇਖਣਾ ਇਹ ਹੈ ਕਿ ਅਕਾਲੀ ਦਲ ਜੋ ਕਿ ਪਿਛਲੀ 25 ਸਾਲਾਂ ਦੇ ਵਿੱਚ ਉਹਨਾਂ ਨੇ ਰਾਜ ਕੀਤਾ ਪੰਜਾਬ ਦੇ ਉੱਤੇ, ਲਗਾਤਾਰ ਮਜੀਠੀਆ ਦੇ ਉੱਤੇ ਅੱਜ ਦੇ ਇਲਜ਼ਾਮ ਨਹੀਂ ਲੱਗ ਰਹੇ, ਸੁਖਬੀਰ ਬਾਦਲ ਤੇ ਅੱਜ ਦੇ ਇਲਜ਼ਾਮ ਨਹੀਂ ਲੱਗ ਰਹੇ, ਬਹੁਤ ਪਹਿਲਾਂ ਦੇ ਇਲਜ਼ਾਮ ਲੱਗਦੇ ਆ ਰਹੇ ਨੇ।
ਹੂੰ ਹੂੰ ਹੂੰ
ਪਰ ਕਾਰਵਾਈਆਂ ਵੀ SIT ਪਹਿਲਾਂ ਵੀ ਬਣਾਈਆਂ ਗਈਆਂ, SIT ਹੁਣ ਵੀ ਹੈ, ਹੁਣ ਵਿਜੀਲੈਂਸ ਦੀ ਟੀਮ ਜਾਂਚ ਕਰ ਰਹੀ ਹੈ। ਪਰ ਵੇਖਣਾ ਇਹ ਹੋਵੇਗਾ ਕਿ ਜਾਂਚ ਸਿਰਫ ਜਾਂਚ ਤੱਕ ਰਹਿੰਦੀ ਹੈ ਜਾਂ ਫਿਰ ਇਸ ਨੂੰ ਅੱਗੇ ਵੀ ਵਧਾਇਆ ਜਾਂਦਾ ਹੈ, ਜਾਂਚ ਤੋਂ ਅੱਗੇ ਵੱਧ ਕੇ ਕੋਈ ਨਤੀਜੇ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਵਿਜੀਲੈਂਸ ਦੀ ਟੀਮ ਪਹੁੰਚਦੀ ਹੈ, ਜਿਹੜਾ ਪਰਚਾ ਕਹਿੰਦੇ ਆ ਉਹ ਫਾਈਲ ਕੀਤਾ ਜਾਂਦਾ ਹੈ, ਚਲਾਨ ਪੇਸ਼ ਕੀਤਾ ਜਾਂਦਾ ਹੈ ਕਿ ਨਹੀਂ, ਚਲਾਨ ਪੇਸ਼ ਹੋਣ ਤੋਂ ਬਾਅਦ ਹੀ ਕੋਰਟ ਟ੍ਰਾਇਲ ਚੱਲੇਗਾ। ਹਾਂ, ਕਿਤੇ ਨਾ ਕਿਤੇ ਕਿਹਾ ਜਾ ਸਕਦਾ ਹੈ ਜਿਹੜੇ ਮਾਮਲੇ ਇਹਨਾਂ ਤੇ ਦਰਜ ਹੋ ਰਹੇ ਨੇ ਇਹ ਕਾਫੀ ਜ਼ਿਆਦਾ ਆਉਣ ਵਾਲੀ ਚੋਣਾਂ ਦੇ ਵਿੱਚ ਅਕਾਲੀ ਦਲ ਨੂੰ ਇਫੈਕਟ ਕਰਨ।
ਇਹ ਜਾਂਚ ਤੋਂ ਬਾਅਦ ਹੀ ਪਤਾ ਲੱਗੂਗਾ। ਫਿਲਹਾਲ ਅੱਜ ਦੇ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ News State Punjab Haryana Himachal. ਧੰਨਵਾਦ।